ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਿੰਪਲ ਜਿਹਾ ਸੋਬਰ ਜਿਹਾ ਸੂਟ ਰੈਡੀ ਹੋਇਆ, ਬਹੁਤ ਸੋਹਣਾ, ਤੁਹਾਡੇ ਨਾਲ ਆਪਾਂ ਅੱਜ ਸ਼ੇਅਰ ਕਰਦੇ ਹਾਂ। ਤੁਸੀਂ ਆਰਡਰ ਤੇ ਤਿਆਰ ਕਰਵਾ ਸਕਦੇ ਹੋ। ਇਹਦਾ ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈ। ਤੁਸੀਂ ਲਾਈਟ ਕਲਰ ਜਾਂ ਕਿਸੇ ਵੀ ਕਲਰ ਦੇ ਉੱਪਰ ਇਹਨੂੰ ਤਿਆਰ ਕਰਵਾ ਸਕਦੇ ਹੋ। ਪਿਓਰ ਨੈਚੁਰਲ ਕਰੇਪ ਦਾ ਇਹ ਫੈਬਰਿਕ ਰਹੂਗਾ, ਠੀਕ ਹੈ। ਬਹੁਤ ਹੀ ਸੋਹਣਾ ਫੈਬਰਿਕ ਹੁੰਦਾ, ਇੱਕ ਪਿਓਰ ਨੈਚੁਰਲ ਕਰੇਪ ਆ ਜੀ, ਜਿਹੜੀ ਵਧੀਆ ਕੁਆਲਿਟੀ 'ਚ ਆਉਂਦੀ ਆ। ਇਸ ਦੇ ਸਲੀਵਸ ਦੇ ਉੱਪਰ ਕੰਮ ਕੀਤਾ ਤੁਸੀਂ ਦੇਖ ਸਕਦੇ ਹੋ। ਮਸ਼ੀਨ ਵਰਕ ਦੀ ਫਿਨਿਸ਼ਿੰਗ ਵੀ ਤੁਸੀਂ ਦੇਖ ਸਕਦੇ ਹੋ। ਹੈਂਡ ਵਰਕ ਦੇ ਕਾਫੀ ਜ਼ਿਆਦਾ ਡਿਜ਼ਾਈਨ ਤੁਸੀਂ ਦੇਖ ਚੁੱਕੇ ਹੋ, ਕੰਮ ਸਾਡਾ ਦੇਖ ਚੁੱਕੇ ਹੋ, ਬਹੁਤ ਹੀ ਵਧੀਆ ਐਂਡ ਫਿਨਿਸ਼ਿੰਗ ਦੇ ਨਾਲ ਦਿੱਤਾ ਜਾਊਗਾ। ਤੇ ਇਹ ਤੁਸੀਂ ਮਸ਼ੀਨ ਵਰਕ ਦਾ ਕੰਮ ਵੀ ਦੇਖ ਸਕਦੇ ਹੋ। ਮਲਟੀ ਕਲਰਸ ਇਹਦੇ ਵਿੱਚ ਯੂਜ਼ ਕੀਤੇ ਹੋਏ ਨੇ, ਬਹੁਤ ਹੀ ਪਿਆਰੇ। ਤੇ ਸਟਿਚਿੰਗ 'ਚ ਤੁਸੀਂ ਦੇਖ ਸਕਦੇ ਹੋ, ਸਟਿਚਿੰਗ ਵੀ ਬਹੁਤ ਵਧੀਆ ਕੀਤੀ ਹੋਈ ਆ। ਇਹਦੇ ਵਿੱਚ ਨੈਕ ਲਾਈਨਸ ਤੇ ਕੋਈ ਵਰਕ ਨਹੀਂ ਸੀ ਹੈਗਾ, ਇਸ ਕਰਕੇ ਆਪਾਂ ਨੇ ਨੈਕ ਲਾਈਨ ਜਿਹੜਾ ਹੈਗਾ ਵਾ ਉਹਦੇ ਉੱਪਰ ਲੈਸਸ ਲਾ ਕੇ ਉਹਨੂੰ ਡਿਜ਼ਾਈਨ ਕੀਤਾ ਹੈ, ਠੀਕ ਹੈ। ਗਰਲ ਸਟਾਈਲ ਦੇ ਵਿੱਚ ਡਿਜ਼ਾਈਨ ਕੀਤਾ ਹੋਇਆ। ਇਸ ਤੋਂ ਇਲਾਵਾ ਸਲਵਾਰ ਤੇ ਵਰਕ ਹੋਊਗਾ। ਸਲਵਾਰ ਤੁਸੀਂ ਸਟ੍ਰੇਟ ਸਲਵਾਰ ਜਾਂ ਦੂਸਰੀ ਪੌਂਚੇ ਵਾਲੀ, ਜਿਵੇਂ ਪਟਿਆਲਾ ਸਲਵਾਰ ਜਿਹਨੂੰ ਕਹਿੰਦੇ, ਉਹ ਬਣਵਾ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਕੰਬੀਨੇਸ਼ਨ ਵਿੱਚ ਵੀ ਬਹੁਤ ਸਾਰੇ ਸੋਹਣੇ ਹੁੰਦੇ ਨੇ। ਇਹਦੇ ਨਾਲ ਆਏਗਾ ਦੁਪੱਟਾ ਚਿਨੌਨ ਸ਼ਿਫੋਨ ਦਾ, ਇੱਕ ਕਲਰ ਦਾ ਦੁਪੱਟਾ ਜੀ ਚਿਨੌਨ ਸ਼ਿਫੋਨ ਦਾ। ਬਹੁਤ ਸੋਹਣੀ ਇਹਨੂੰ ਲੈਸ ਲਾ ਕੇ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਇਹ ਸੂਟ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਤੁਸੀਂ ਆਰਡਰ ਤੇ ਤਿਆਰ ਕਰਵਾ ਸਕਦੇ ਹੋ। ਪ੍ਰਾਈਸ ਦੀ ਗੱਲ ਕਰਦੇ ਹਾਂ ਜੀ, ਪ੍ਰਾਈਸ ਇਹਦਾ ਰਹੂਗਾ ਜੀ ਪੰਤਾਲੀ ਸੌ ਰੁਪਏ ਵਿਦਆਊਟ ਸਟਿਚਿੰਗ ਆ, ਜੇਕਰ ਤੁਸੀਂ ਇਹ ਫੈਬਰਿਕ ਲਾਉਂਦੇ ਹੋ, ਕਿਉਂਕਿ ਇਹ ਵਧੀਆ ਪਿਓਰ ਨੈਚੁਰਲ ਕਰੇਪ ਆ। ਨੈਚੁਰਲ ਕਰੇਪ ਤਿੰਨ ਤਰ੍ਹਾਂ ਦੀ ਆਉਂਦੀ ਹੈ। ਜੇ ਤੁਸੀਂ ਇਸ ਤੋਂ ਵਧੀਆ, ਮਤਲਬ ਘੱਟ ਰੇਟ ਦੀ ਲਾਉਣੇ, ਦੋ ਸੌ ਰੁਪਏ ਮੀਟਰ ਵਾਲੀ ਲਾਓਗੇ ਤਾਂ ਪ੍ਰਾਈਸ ਜਿਹੜਾ ਚਾਰ ਹਜ਼ਾਰ ਹੋ ਜਾਊਗਾ। ਤੁਸੀਂ ਚਾਰ ਹਜ਼ਾਰ ਦੇ ਵਿੱਚ ਵੀ ਸੂਟ ਇਹ ਤਿਆਰ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਜਾਰਜੱਟ ਪੰਜ ਛੇ ਸੌ ਵਾਲੇ ਫੈਬਰਿਕ ਦੇ ਵੀ ਕਰਵਾਓਗੇ ਤੇ ਇਸ ਤੋਂ ਵੀ ਘੱਟ ਰੇਟ ਦੇ ਵਿੱਚ ਸੇਮ ਡਿਜ਼ਾਈਨ ਤੁਸੀਂ।